ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ ਨਾ, ਬਹੁਤ ਸੋਹਣੇ ਰਾਮਟੈਕਸ ਦੇ ਪ੍ਰਿੰਟ ਸੂਟ ਲੈ ਕੇ ਆਈ ਹਾਂ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਆ, ਬਹੁਤ ਸਾਰੇ ਪ੍ਰਿੰਟ ਆਏ ਨੇ। ਸੋ ਇਹ ਸਾਰੇ ਆਪਾਂ ਡਿਸਕਾਊਂਟ ਦੇ ਉੱਪਰ ਵੀਡੀਓ ਲਾਈ ਹੋਈ ਆ। ਜਿੰਨੇ ਵੀ ਪੀਸ ਨੇ ਸਾਰੇ ਡਿਸਕਾਊਂਟ ਤੇ ਚੱਲ ਰਿਹਾ, ਸਾਰੇ 1200, 1250 ਵਾਲੇ ਪੀਸ ਨੇ ਤੇ ਸਾਰੇ ਆਪਾਂ ਇੱਕੋ ਹੀ ਰੇਟ ਦੇ ਵਿੱਚ ਲਗਾਏ ਨੇ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਇਹਨਾਂ ਦੇ ਵਿੱਚ ਕੁਝ ਪ੍ਰਿੰਟ ਜਿਹੜੇ ਆਲ ਓਵਰ ਚ ਦਿਖਾਉਂਗੀ, ਕੁਝ ਉਹ ਰਾਮਟੈਕਸ ਦੇ ਰਹਿਣਗੇ। ਮੈਚਿੰਗ ਤਾਂ ਸਾਰੀ ਰਾਮਟੈਕਸ ਮਿਲੂਗੀ ਤੁਹਾਨੂੰ, ਕੋਈ ਵੀ ਅਦਰ ਬ੍ਰਾਂਡ ਨਹੀਂ ਹੋਊਗਾ, ਠੀਕ ਹੈ। ਤੇ ਜਿਹੜੇ ਰਹਿਣਗੇ ਜੀ ਆਲ ਓਵਰ ਸੂਟ, ਇਹਨਾਂ ਵਿੱਚ ਕੁਝ ਏਕੇ ਟੈਕਸ ਦੇ ਵੀ ਰਹਿਣਗੇ, ਕੁਝ ਰਸ਼ੀਆ ਦੇ ਵੀ ਰਹਿਣਗੇ, ਕੁਝ ਰਾਮਟੈਕਸ ਦੇ ਵੀ ਰਹਿਣਗੇ, ਠੀਕ ਹੈ। ਕੱਪੜਾ ਸਾਰਿਆਂ ਦਾ ਪੂਰਾ ਵਧੀਆ, ਬਹੁਤ ਫਾਈਨ ਆ, ਜਿਵੇਂ ਮਰਜ਼ੀ ਪਾਇਓ ਹੰਡਾਇਓ, ਪਰ ਕੱਪੜੇ ਬਾਰੇ ਨੌਲੇਜ ਉਹ ਨਹੀਂ ਹੁੰਦੀ ਹੈ ਜਿਹੜੀਆਂ ਭੈਣਾਂ ਸੁਪੀਰੀਅਰ ਕੱਪੜੇ ਨੂੰ ਜਾਣਦੀਆਂ ਨੇ, ਪਾਉਂਦੀਆਂ ਨੇ। ਹੱਦ ਤੋਂ ਵੱਧ ਭੈਣਾਂ ਨੇ ਜਿਹੜੀਆਂ ਰਾਮਟੈਕਸ ਤੋਂ ਬਿਨਾਂ ਕੋਈ ਕੱਪੜਾ ਵੀਅਰ ਕਰਦੀਆਂ ਹੀ ਨਹੀਂ ਹੈਗੀਆਂ, ਤਾਂ ਉਹਨਾਂ ਨੂੰ ਸਿਰਫ ਰਾਮਟੈਕਸ ਦੇ ਕੁਆਲਿਟੀ ਤੇ ਰਾਮਟੈਕਸ ਦੇ ਬ੍ਰਾਂਡ ਦੇ ਉੱਤੇ ਜਸਟ ਇੱਕ ਰਾਮਟੈਕਸ ਦਾ ਨਾਮ ਲਏ ਤੇ ਉਹ ਅੱਖਾਂ ਬੰਦ ਕਰਕੇ ਆਪਣੇ ਪ੍ਰਿੰਟ ਚੂਜ਼ ਕਰ ਲੈਂਦੀਆਂ ਨੇ। ਉਸੇ ਤਰ੍ਹਾਂ ਅੱਜ ਦੇ ਜਿਹੜੀ ਪ੍ਰਿੰਟਿੰਗ ਆ, ਇੱਕ ਤਾਂ ਇਹ ਸਾਰੀ ਪਲੱਸ ਰੇਂਜ ਦੀ ਆ, ਪਰ ਆਪਾਂ ਵਿਦ ਕੋਰੀਅਰ ਦੇ ਨਾਲ ਤੁਹਾਨੂੰ ਸਾਰੀ ਰੇਂਜ ਇਹ ਦੇਣੀ ਆ। ਨਾਲ ਦੀ ਨਾਲ ਸਕਰੀਨ ਤੇ ਪ੍ਰਾਈਸ ਸ਼ੋ ਹੋ ਜਾਊਗਾ। ਇਹਦਾ ਸਿੰਗਲ ਸੂਟ ਦਾ ਪ੍ਰਾਈਸ 1050 ਰਹੂਗਾ। ਜਿਹੜੀ ਅੱਜ ਦੀ ਆਪਣੀ ਸਾਰੀ ਵੀਡੀਓ ਰਹੂਗੀ 1050 ਦੇ ਉੱਪਰ ਰਹੂਗੀ, ਪਰ ਜੇ ਤੁਸੀਂ ਦੋ ਸੂਟ ਬਾਏ ਕਰੋਗੇ ਤਾਂ ਦੋ ਸੂਟਾਂ ਦੇ ਉੱਪਰ ਤੁਹਾਨੂੰ ਇਹ ਡਿਸਕਾਊਂਟ ਅਸੀਂ ਦਵਾਂਗੇ, ਠੀਕ ਹੈ ਜੀ। ਤਾਂ ਦੋ ਸੂਟ ਤੁਹਾਨੂੰ 2000 ਦੇ ਵਿੱਚ ਪੈਣਗੇ without any other charges. Courier ਵੀ ਫ੍ਰੀ ਰਹੂਗਾ, ਕੋਈ ਕੋਰੀਅਰ ਦੇ ਚਾਰਜੇਸ ਤੁਸੀਂ ਪੇ ਨਹੀਂ ਕਰਨੇ ਹੈਗੇ, ਠੀਕ ਹੈ ਜੀ। ਤੇ ਚਲੋ ਜੀ, ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਆ ਜਿਹੜੀ ਉਹ ਕਿੱਦਾਂ ਦੀ ਲੱਗਦੀ ਆ। ਤੇ ਬਾਕੀ ਬਹੁਤ ਭੈਣਾਂ ਦੇ ਮੈਸੇਜ ਆ ਰਿਹਾ ਕਿ ਤੁਸੀਂ ਇਸ ਵਾਰ ਕਮੈਂਟ ਨਹੀਂ ਕੱਢਿਆ। ਕਮੈਂਟ ਆਪਣੇ ਦੋ ਪੈਂਡਿੰਗ ਤੇ ਆ, ਥਰਡ ਇਸ ਵਾਰ ਸੈਟਰਡੇ ਦਾ ਹੋ ਜਾਣਾ। ਜਿਹੜੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ ਤਾਂ ਉਹਨਾਂ ਦੇ ਗਿਫਟ ਆਪਾਂ ਸੈਟਰਡੇ ਨੂੰ ਤਿੰਨ ਕਮੈਂਟ ਆ ਹਰ ਹਾਲ ਵਿੱਚ ਕੱਢਾਂਗੇ। ਕਈ ਵਾਰੀ ਜੀ ਕੰਮ ਹੀ ਇੰਨਾ ਮਤਲਬ ਕਿ ਹੁੰਦਾ ਵਾ ਵੀ ਵੀਡੀਓ ਹੀ ਮਸਾਂ ਬਣਦੀ ਆ ਤੇ ਉਹਦੇ ਵਿੱਚ ਕਮੈਂਟ ਕੱਢਣੇ ਦੋ ਵਾਰੀ ਰਹਿ ਗਏ ਆ, ਸਾਨੂੰ ਯਾਦ ਆ। ਸੋ ਬਹੁਤ ਭੈਣਾਂ ਦੇ ਇਹ ਹੁਣ ਕਮੈਂਟ ਆ ਰਿਹਾ ਕਿ ਤੁਸੀਂ ਕਮੈਂਟ ਨਹੀਂ, ਕਮੈਂਟ ਵਾਲੇ ਨੂੰ ਸੂਟ ਦੇਣਾ ਸੀ, ਤੁਸੀਂ ਕੱਢਿਆ ਨਹੀਂ ਕਮੈਂਟ। ਸੋ ਆਪਾਂ ਸੈਟਰਡੇ ਤਿੰਨ ਕਮੈਂਟ ਜ਼ਰੂਰ ਕੱਢਾਂਗੇ ਜੀ। ਸੋ ਇਸੇ ਤਰ੍ਹਾਂ ਚੈਨਲ ਨੂੰ ਬਣੇ ਰਹੋ ਚੈਨਲ ਦੇ ਨਾਲ। ਬਹੁਤ ਸੋਹਣੀਆਂ ਸੋਹਣੀਆਂ ਆਪਾਂ ਹਨਾ ਗਿਫਟ ਵੀ ਲੈ ਕੇ ਆਉਂਦੇ ਆ, ਬਹੁਤ ਸੋਹਣੇ ਤੁਹਾਡੇ ਲਈ ਡਿਸਕਾਊਂਟ ਵੀ ਲੈ ਕੇ ਆਉਂਦੇ ਆ। ਸੋ ਜਿਹੜੀਆਂ ਭੈਣਾਂ ਲਗਾਤਾਰ ਮੇਰੇ ਨਾਲ ਜੁੜੀਆਂ ਹੋਈਆਂ ਨੇ, ਪਤਾ ਵਾ ਮੇਰੇ ਕੱਪੜੇ ਦੀ ਕੁਆਲਿਟੀ ਦਾ ਪਤਾ, ਚਾਹੇ ਤੁਸੀਂ 500 ਦਾ ਸੂਟ ਲੈ ਲਓ, ਚਾਹੇ 5000 ਦਾ ਲੈ ਲਓ, ਸਾਰੇ ਬ੍ਰਾਂਡ ਦੇ ਆਰਟੀਕਲ ਹੀ ਤੁਹਾਨੂੰ ਮਿਲਣਗੇ। ਤੇ ਕਲੈਕਸ਼ਨ ਨੂੰ ਪਾਓ, ਹੰਡਾਓ, ਫੇਰ ਸਾਨੂੰ ਦੱਸੋ ਕਿ ਹਾਂਜੀ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ, ਠੀਕ ਹੈ ਜੀ। ਤੇ ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ। ਇਹਦੇ ਤੇ ਇਹ ਹੈਗੀ ਆ ਪ੍ਰਿੰਟਿੰਗ, ਅੱਜ ਦਾ ਪਹਿਲਾ ਹੀ ਕਲਰ। ਇਹ ਪਹਿਲਾਂ ਜਿੰਨੇ ਵੀ ਸੂਟ ਦਿਖਾਉਂਗੀ, ਸਾਰੇ ਮੈਚਿੰਗ ਦੇ ਵਿੱਚ ਦਿਖਾਉਂਗੀ, ਠੀਕ ਹੈ ਜੀ। ਸਾਰੇ ਮੈਚਿੰਗ ਸੂਟ ਰਹਿਣਗੇ। ਪ੍ਰਿੰਟਿੰਗ ਬਸ ਤੁਸੀਂ ਚੈੱਕ ਕਰਨੀ ਹੈ ਤੇ ਆਪਣੇ ਨਾਲ ਦੀ ਨਾਲ ਆਪਣੇ ਆਰਡਰ ਪਲੇਸ ਕਰਨੇ ਆ। ਆ ਲਓ ਜੀ, ਨਾਲ ਇਹਦੇ ਸੇਮ ਮਿਲੂਗੀ ਤੁਹਾਨੂੰ, ਸੇਮ ਦੀ ਸੇਮ ਕਾਟਨ ਦੀ ਬਾਟਮ। ਬਿਲਕੁਲ 100% ਕਾਟਨ ਰਹੂਗਾ ਸਟੱਫ, ਬਹੁਤ ਵਧੀਆ, ਬਹੁਤ ਕੈਮਰਿਕ ਕਾਟਨ ਤੋਂ ਜਿਹੜੀ ਉੱਪਰ ਕੁਆਲਿਟੀ ਆਉਂਦੀ ਆ। ਕਾਟਨਾਂ ਵੀ ਕਈ ਤਰ੍ਹਾਂ ਦੀਆਂ ਆਉਂਦੀਆਂ ਨੇ, ਬਟ ਇਹ ਕੈਮਰਿਕ ਕਾਟਨ ਨਹੀਂ ਹੈਗੀ ਜੀ। ਬਹੁਤ ਵਧੀਆ ਏਅਰ ਕੂਲ ਜਿਵੇਂ ਬੇਸ ਆਉਂਦੇ ਨੇ ਹਨਾ ਰਾਮਟੈਕਸ ਦੇ, ਉਹ ਵਾਲੀ ਕਲੈਕਸ਼ਨ ਆ, ਬਹੁਤ ਹੀ ਪਿਆਰੀ ਤੇ ਬਹੁਤ ਹੀ ਸੋਹਣੀ। ਪ੍ਰਾਈਸ ਸਾਰਿਆਂ ਦਾ ਸੇਮ ਰਹੂਗਾ, 1050। ਨੰਬਰ ਰਹੂਗਾ ਜੀ 1, 1 ਨੰਬਰ ਸੂਟ ਰਹੂਗਾ। ਹਰ ਤਰ੍ਹਾਂ ਦੇ ਇਹਦੇ ਵਿੱਚ ਤੁਹਾਨੂੰ ਕਲਰ, ਡਿਜ਼ਾਈਨਿੰਗ ਹਰ ਤਰ੍ਹਾਂ ਦੀ ਮਿਲੂਗੀ। ਆ ਲਓ, ਇਹ ਥੋੜਾ ਜਿਹਾ ਲਾਈਟ ਆ ਗਿਆ, ਬੇਬੀ ਪਿੰਕ ਜਿਹਾ ਕਲਰ, ਬਿਲਕੁਲ ਲਾਈਟ ਪਿੰਕ ਜਿਹਾ, ਗਰਮੀਆਂ ਦੇ ਲਈ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਜਿਹਾ ਕਲਰ ਆ। ਇਹਦੀ ਜਿਹੜੀ ਬਾਟਮ ਮਿਲੂਗੀ, ਉਹ ਵੀ ਤੁਹਾਨੂੰ ਨਾ ਸੈਲਫ ਪ੍ਰਿੰਟਡ ਜੀ ਮਿਲੂਗੀ ਬਾਟਮ ਵੀ। ਨੰਬਰ ਰਹੂਗਾ ਜੀ 2, 2 ਨੰਬਰ ਸੂਟ ਰਹੂਗਾ। ਲਓ ਜੀ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਹੀ ਸੋਹਣਾ। ਬਸ ਪ੍ਰਿੰਟਿੰਗ ਆਪਣੀਆਂ ਚੈੱਕ ਕਰਦੇ ਜਾਓ, ਜਿਹੜਾ ਪ੍ਰਿੰਟ ਪਸੰਦ ਆ ਰਿਹਾ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਆਪਣਾ ਕਰੀ ਚੱਲਿਓ। ਨੰਬਰ ਰਹੂਗਾ ਜੀ 3, 3 ਨੰਬਰ ਸੂਟ ਰਹੂਗਾ। 2.5 2.5 ਦੀ ਪ੍ਰੋਪਰ ਤੁਹਾਨੂੰ ਕੱਟ ਮਿਲੂਗੀ, 2.5 ਮੀਟਰ ਦੀ ਸ਼ਰਟ ਰਹੂਗੀ, 2.5 ਮੀਟਰ ਹੀ ਰਹੂਗੀ ਜੀ ਬਾਟਮ। ਆ ਲਓ ਜੀ, ਇਹ ਜਮਾਂ ਹੀ ਮਿੱਠਾ ਜਿਹਾ ਰਸਟੀ ਜਿਹਾ ਸ਼ੇਡ ਆ, ਬਿਲਕੁਲ ਹੀ ਮਿੱਠਾ ਪਿਆਰਾ ਜਿਹਾ ਕਲਰ ਹੈ ਇਹ ਵੀ ਬਹੁਤ ਸੋਹਣਾ, ਜਿਵੇਂ ਰਸਟ ਕਲਰ ਹੁੰਦਾ ਨਾ, ਇਹ ਬਿਲਕੁਲ ਹੀ ਗਰਮੀਆਂ ਲਈ ਜਿਵੇਂ ਇੰਗਲਿਸ਼ ਕਲਰ ਦੇ ਵਿੱਚ ਰਸਟ ਕਲਰ ਆਇਆ ਹੋਵੇ ਉਦਾਂ ਇਹਦੀ ਬਾਟਮ ਤੋਂ ਤੁਹਾਨੂੰ ਇਹਦਾ ਪਤਾ ਲੱਗ ਜਾਊਗਾ, ਇਦਾਂ ਦਾ ਕਲਰ ਆ ਇਹ। ਠੀਕ ਹੈ ਜੀ, ਜਿਹੜੀ ਭੈਣ ਨੂੰ ਜਿਹੜਾ ਵੀ ਪ੍ਰਿੰਟ ਆ ਰਿਹਾ ਪਸੰਦ ਨਾ, ਫਟਾਫਟ ਲੈ ਲਓ। ਇਹ ਸਾਰੇ ਸਿੰਗਲ ਸਿੰਗਲ ਪੀਸ ਆ, ਕਿਸੇ ਦੇ ਵਿੱਚ ਵੀ ਹੁਣ ਡਬਲ ਨਹੀਂ, ਕਿਉਂਕਿ ਆਪਾਂ ਥਾਨਾਂ ਦੇ ਥਾਨ ਆਉਂਦੇ ਨੇ, ਉਹਨਾਂ ਚੋਂ ਜਸਟ ਜਿਹੜੇ ਸਿੰਗਲ ਪੀਸ ਰਹਿ ਚੁੱਕੇ ਨੇ ਉਹ ਵਾਲੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਆ ਲਓ, ਇਹਦੇ ਵਿੱਚ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਹੈ, ਤਿੰਨ ਕਲਰ ਜਿੰਨੇ ਹੀ ਡਿਫਰੈਂਟ ਰਹਿਣਗੇ। ਇਹ ਰਹੂਗਾ ਜੀ ਔਰੇਂਜ, ਲਾਈਟ ਜਿਹਾ ਔਰੇਂਜ ਸ਼ੇਡ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਵੀ। ਨੰਬਰ ਹੋਊਗਾ ਜੀ 5, ਨੰਬਰ ਹੋਊਗਾ ਸੂਟ ਦਾ 5, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਗਰਮੀਆਂ ਦੇ ਅਕੋਰਡਿੰਗ ਆ, ਫੈਬਰਿਕ ਗਰਮੀਆਂ ਦੇ ਅਕੋਰਡਿੰਗ ਆ।
ਆ ਲਓ ਜੀ, ਸਾਰੀ ਰਾਮਟੈਕਸ ਦੀ ਤੁਹਾਨੂੰ ਸਟੈਂਪਿੰਗ ਇਸ ਤਰ੍ਹਾਂ ਫੋਰ ਸਾਈਡ ਸਾਰੇ ਸਟੈਂਪ ਮਿਲੂਗੀ। ਰਾਮਟੈਕਸ ਦੀ ਸਾਰੀ ਕਲੈਕਸ਼ਨ ਆ, ਜਿੰਨੇ ਮੈਚਿੰਗ ਸੂਟ ਦਿਖਾ ਰਹੀ ਹਾਂ ਸਾਰੇ ਰਾਮਟੈਕਸ ਦੇ ਰਹਿਣਗੇ। 1050 ਰੁਪਏ ਦਾ ਰੇਟ ਰਹੂਗਾ। ਭੈਣ ਬਣ ਕੇ ਧਿਆਨ ਦੇ ਨਾਲ ਸੁਣ ਲਿਓ, 1050 ਸਿੰਗਲ ਸੂਟ ਦਾ ਰੇਟ ਜਿਹੜਾ ਤੁਹਾਨੂੰ ਸਕਰੀਨ ਤੇ ਸ਼ੋਅ ਹੋ ਰਿਹਾ। ਦੋ ਸੂਟ ਲੈਣੇ ਹੋ ਤਾਂ 2000 ਦੇ ਰਹਿਣਗੇ, ਪਰ ਜੇ ਤੁਸੀਂ ਤਿੰਨ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਮਿਲੂਗਾ ਜੀ ਸੂਟਾਂ ਦੇ ਵਿੱਚ, ਠੀਕ ਹੈ ਜੀ। ਜੇ ਕਿਸੇ ਭੈਣ ਨੇ ਤਿੰਨ ਸੂਟ ਬਾਏ ਕੀਤੇ ਤਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਦਵਾਂਗੇ। 2700 ਦੇ ਰਹਿਣਗੇ ਜੀ ਤਿੰਨ ਸੂਟ। ਨੰਬਰ ਰਹੂਗਾ 6। ਆ ਲਓ ਜੀ, ਨੈਕਸਟ ਵਾਲਾ ਪ੍ਰਿੰਟ ਚੈੱਕ ਕਰ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਕਲਰ ਸਾਰੇ ਬਹੁਤ ਸੋਹਣੇ ਇੰਗਲਿਸ਼ ਦੇ ਕਲਰ ਆਏ ਹੋਏ ਨੇ, ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਕਲਰ ਨੇ। ਲਾਈਟ ਕਲਰ, ਡਾਰਕ ਕਲਰ, ਹਰ ਤਰ੍ਹਾਂ ਦੇ ਕਲਰ ਤੁਹਾਨੂੰ ਮਿਲਣਗੇ ਇਹਦੇ ਵਿੱਚ। ਇਹ ਨਹੀਂ ਹੈਗਾ ਵੀ ਇੱਕੋ ਹੀ ਤਰ੍ਹਾਂ ਦੇ। ਜੇ ਆਪਾਂ ਲਾਈਟ ਦਿਖਾ ਦਈਏ ਤਾਂ ਭੈਣਾਂ ਕਹਿਣਗੀਆਂ ਡਾਰਕ ਦਿਖਾ ਦਿਓ, ਡਾਰਕ ਦਿਖਾ ਦਈਏ ਤਾਂ ਕਈ ਭੈਣਾਂ ਕਹਿਣਗੀਆਂ ਤੁਸੀਂ ਸਾਡੇ ਉਮਰ ਦੇ ਮੁਤਾਬਕ ਨਹੀਂ ਕਲਰ ਚਾਰਟ ਲੈ ਕੇ ਆਉਂਦੇ, ਹਨਾ। ਤਾਂ ਅੱਜ ਸਾਰਿਆਂ ਦੇ ਮੁਤਾਬਕ ਹੀ ਆ, ਚਾਹੇ ਜੋ ਮਰਜ਼ੀ ਲੈ ਲਓ, ਹਰ ਤਰ੍ਹਾਂ ਦੇ ਕਲਰ ਤੁਹਾਨੂੰ ਇਹਨਾਂ ਵਿੱਚ ਮਿਲਣਗੇ। ਨੰਬਰ ਰਹੂਗਾ ਜੀ 8। ਸਿੰਗਲ ਸੂਟ ਰਹੂਗਾ 1050 ਦਾ, ਦੋ ਸੂਟ ਲੈਣੇ ਹੋ ਤਾਂ 2000 ਦੇ, ਤਿੰਨ ਸੂਟ ਲਓਗੇ ਤਾਂ 2700 ਦੇ ਲੱਗਣਗੇ ਜੀ ਤਿੰਨ ਸੂਟ। ਕੋਈ ਕੋਰੀਅਰ ਨਹੀਂ ਲੱਗਣਾ ਐਕਸਟਰਾ, ਕੁਛ ਨਹੀਂ, ਬਸ ਤੁਸੀਂ ਆਪਣੀ ਫਟਾਫਟ ਬੁਕਿੰਗ ਕਰਨੀ ਆ ਤੇ WhatsApp ਦਾ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਨਾਲ ਦੀ ਨਾਲ ਪੇਮੈਂਟ ਕਰਕੇ ਆਪਣੇ ਆਰਡਰ ਡਨ ਕਰਨੇ ਆ। ਨੰਬਰ ਰਹੂਗਾ ਜੀ 9, 9 ਨੰਬਰ ਸੂਟ ਰਹੂਗਾ।
From Snapchat, Banty. Sent you a snap.
ਆ ਲਓ, ਨੈਕਸਟ ਵਾਲਾ ਕਲਰ ਦੇਖ ਲਓ, ਕਲਰ ਕੰਬੀਨੇਸ਼ਨ ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਲਓ ਜੀ, ਆ ਲਓ ਜੀ, ਨੰਬਰ ਰਹੂਗਾ ਜੀ 10, 10 ਨੰਬਰ ਸੂਟ ਰਹੂਗਾ। ਆ ਲਓ ਜੀ, ਇਹ ਵੀ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਕਲਰ ਆ। ਪਿੰਕ ਪਿਆਜੀ ਜਿਹਾ ਸ਼ੇਡ ਆ ਇਹ, ਪਿੰਕ ਪਿਆਜੀ ਸ਼ੇਡ ਆ। ਪ੍ਰਿੰਟਿੰਗ ਚੈੱਕ ਕਰੋ, ਪ੍ਰਿੰਟਿੰਗ ਬਹੁਤ ਪਿਆਰੀ ਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਨੰਬਰ ਰਹੂਗਾ ਜੀ 11, 11 ਨੰਬਰ ਸੂਟ ਰਹੂਗਾ। ਆ ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਨਾਲ ਇਹਦੇ ਸੇਮ ਰਹੂਗੀ ਬਾਟਮ ਤੇ ਨੰਬਰ ਰਹੂਗਾ ਜੀ 12, 12 ਨੰਬਰ ਸੂਟ ਰਹੂਗਾ।
ਆ ਲਓ ਜੀ, ਇਹ ਵੀ ਪ੍ਰਿੰਟਿੰਗ ਬਹੁਤ ਪਿਆਰੀ ਆ, ਬਹੁਤ ਸੋਹਣੀ ਆ। ਨਾਲ ਇਹਦੇ ਸੇਮ ਤੁਹਾਨੂੰ ਮਿਲਣ ਜਾ ਰਹੀ ਆ ਜੀ ਬਾਟਮ ਤੇ ਨੰਬਰ ਰਹੂਗਾ ਜੀ 13, 13 ਨੰਬਰ ਸੂਟ ਰਹੂਗਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰੇ ਜੀ। ਇੱਕ ਇਹ ਵਾਲਾ ਡਿਜ਼ਾਈਨ ਆ ਆਪਣਾ ਸੁਪਰ ਹਿੱਟ ਚੱਲ ਰਿਹਾ, ਕ੍ਰਸ਼ ਤੇ ਆਏ ਸੀ, ਮੈਂ ਕਹਿੰਦੀ ਆ ਥਾਨਾਂ ਦੇ ਥਾਨ ਆਏ ਸੀ, ਇੱਕ ਵੀ ਸੂਟ ਨਹੀਂ ਹਜੇ ਤੱਕ ਵੀ ਜਿਹੜੀ ਭੈਣ ਕੋਲ ਵੀਡੀਓ ਪਹੁੰਚਦੀ ਆ ਨਾ ਦੁਬਾਰਾ ਮੰਗਦੇ ਆ, ਉਹ ਆਲ ਓਵਰ ਚ ਸੀ, ਕ੍ਰਸ਼ ਤੇ ਆਇਆ। ਬਟ ਇਹ ਸਾਰਾ ਜਿਹੜਾ ਹੈਗਾ ਵਾ, ਇਹ ਜਿਹੜੇ ਇਹਦੇ ਰਾਮਟੈਕਸ ਦੇ ਫੈਬਰਿਕ ਆ ਰਿਹਾ, ਏਅਰ ਕੂਲ ਹੋ ਗਿਆ, ਉਹਨਾਂ ਫੈਬਰਿਕਾਂ ਦੇ ਉੱਪਰ ਜਿਹੜੇ ਕੈਮਰਿਕ ਤੋਂ ਸੁਪੀਰੀਅਰ ਕੱਪੜਾ ਆ ਜਾਂਦਾ ਵਾ, ਉਹ ਵਾਲਾ ਇਹ ਸਾਰਾ ਬੇਸ ਰਹੂਗਾ। ਨੰਬਰ ਰਹੂਗਾ ਜੀ 14, 14 ਨੰਬਰ ਸੂਟ ਰਹੂਗਾ। ਆ ਲਓ ਜੀ, ਇਹ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਕਲਰ ਆ। ਨਾਲ ਇਹਦੇ ਸੇਮ ਮਿਲੂਗੀ ਤੁਹਾਨੂੰ ਪਲੇਨ ਬਾਟਮ। ਨੰਬਰ ਰਹੂਗਾ ਜੀ 15, 15 ਨੰਬਰ ਸੂਟ ਰਹੂਗਾ। ਗਰਮੀ ਬਹੁਤ ਜ਼ਿਆਦਾ ਵਾ, ਗਰਮੀਆਂ ਦੇ ਮੁਤਾਬਕ ਬਿਲਕੁਲ ਹੀ ਲਾਈਟ ਜੇ ਮਿੱਠੇ ਜੇ ਕਲਰ ਨੇ, ਉਦਾਂ ਦਾ ਹੀ ਫੈਬਰਿਕ ਆ। ਇਹਨਾਂ ਨੂੰ ਕੋਈ ਲਾਈਨਿੰਗ ਦੀ ਰਿਕੁਆਇਰ ਨਹੀਂ ਕਿਸੇ ਵੀ ਸੂਟ ਨੂੰ। ਅੱਜ ਦੀ ਜਿੰਨੀ ਵੀ ਮੈਂ ਕਲੈਕਸ਼ਨ ਦਿਖਾ ਰਹੀ ਆ, ਕੋਈ ਲਾਈਨਿੰਗ ਦੀ, ਕੋਈ ਅੰਡਰਸ਼ਰਟ ਲਗਾਈ ਨਹੀਂ, ਜਿਵੇਂ ਮਰਜ਼ੀ ਤੁਸੀਂ ਸਿੰਪਲ ਪਾਈਪਿੰਗਸ ਲਗਾ ਕੇ ਆਰਾਮ ਦੇ ਨਾਲ ਆਪਣਾ ਵੀਅਰ ਕਰੋ। ਗਰਮੀਆਂ ਦੇ ਵਿੱਚ ਬਹੁਤ ਸੋਹਣੇ ਹੈਗੇ ਨੇ ਸਾਰੇ ਸਟੱਫ ਵੀ ਤੇ ਬਹੁਤ ਹੀ ਪਿਆਰੇ ਨੇ। ਨਾਲ ਇਹਦੇ ਸੇਮ ਆਊ ਮਹਿੰਦੀ ਆ ਬਾਟਮ। ਨੰਬਰ ਰਹੂਗਾ ਜੀ 16, 16 ਨੰਬਰ ਸੂਟ ਰਹੂਗਾ। ਆ ਲਓ ਜੀ, ਇਹਦੇ ਵਿੱਚ ਨੈਕਸਟ ਕਲਰ ਆ, ਇਹ ਵੀ ਬਹੁਤ ਪਿਆਰਾ ਦੇਖੋ। ਨਾਲ ਇਹਦੇ ਸੇਮ ਆਊ ਪਲੇਨ ਬਾਟਮ ਤੇ ਨੰਬਰ ਰਹੂਗਾ ਜੀ 17। ਇਹ ਸੀਗੀ ਆਪਣੇ ਮੈਚਿੰਗ ਸੂਟ, ਠੀਕ ਹੈ ਜੀ। ਇੱਥੇ ਆਪਣੀ ਮੈਚਿੰਗ ਕਲੈਕਸ਼ਨ ਖਤਮ ਹੋਊਗੀ। ਇੱਥੋਂ ਮੈਂ ਆਲ ਓਵਰ ਸਟਾਰਟ ਕਰਨ ਲੱਗੀ ਹਾਂ। ਜਿੰਨਾ ਭੈਣਾਂ ਨੂੰ ਆਲ ਓਵਰ ਚਾਹੀਦੇ ਆ ਵੀ 5 ਮੀਟਰ ਦੀ ਪ੍ਰੋਪਰ ਕਾਟੀ ਚਾਹੀਦੀ ਆ, ਤਾਂ ਤੁਸੀਂ ਇਹਨਾਂ ਚੋਂ ਆਲ ਓਵਰ ਵੀ ਚੂਜ਼ ਕਰ ਸਕਦੇ ਹੋ। ਆ ਲਓ ਜੀ, ਚੈੱਕ ਕਰੋ ਪ੍ਰਿੰਟਿੰਗ, ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ, ਬਹੁਤ ਹੀ ਪਿਆਰੀਆਂ ਨੇ। ਇਹਦਾ ਨੰਬਰ ਰਹੂਗਾ ਜੀ 18, 18 ਨੰਬਰ ਸੂਟ ਰਹੂਗਾ। ਨੈਕਸਟ ਹੈਗਾ ਜੀ ਬਲੈਕ ਕਲਰ, ਇਹ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ। ਇਹਦੇ ਵੀ ਸਿੰਗਲ ਸਿੰਗਲ ਪੀਸ ਆ, ਬਹੁਤ ਹੀ ਜ਼ਿਆਦਾ ਡਿਸਕਾਊਂਟ ਤੇ ਦੇ ਰਹੇ ਆ। ਨੰਬਰ ਰਹੂਗਾ ਜੀ 19, 19 ਨੰਬਰ ਸੂਟ ਰਹੂਗਾ। ਆ ਲਓ ਜੀ, ਇੱਕ ਇਹਦੇ ਵਿੱਚ ਹੈਗਾ ਵਾ ਬਿਲਕੁਲ ਲਾਈਟ ਜਿਹਾ ਨਿਓਨ ਜਿਹਾ ਸ਼ੇਡ ਵੀ ਆ, ਮਹਿੰਦੀ ਆ, ਲਾਈਟ ਮਹਿੰਦੀ ਆ ਜਿਹਾ ਸ਼ੇਡ ਸਮਝ ਲਓ, ਪ੍ਰੋਪਰ ਸ਼ੇਡ ਆ ਰਿਹਾ ਵੀਡੀਓ ਦੇ ਵਿੱਚ। ਨੰਬਰ ਰਹੂਗਾ ਜੀ 20, 20 ਨੰਬਰ ਸੂਟ ਰਹੂਗਾ।
ਇੱਕ ਆ ਰਾਮਟੈਕਸ ਦੀ ਇੰਨਾ ਸੋਹਣਾ ਜਾਣੀ ਕਿ ਚੱਲ ਰਿਹਾ, ਲੈਸਿਸ ਵਗੈਰਾ ਨਾਲ ਡਿਜ਼ਾਈਨ ਰੈਡੀ ਹੋ ਰਿਹਾ, ਬਹੁਤ ਹੀ ਪਿਆਰੇ। ਨੈਟ ਤੇ ਵੀ ਬਹੁਤ ਡਿਜ਼ਾਈਨ ਇਹ ਆ ਰਿਹਾ। ਬਲੈਕ ਦੇ ਨਾਲ ਇਹਦਾ ਕੰਬੀਨੇਸ਼ਨ ਆ, ਬਲੂ ਦੇ ਨਾਲ। ਇਹਦਾ ਬਲੂ ਦਾ ਇੱਕ ਪੀਸ ਆਪਣੇ ਕੋਲ ਹੈਗਾ। ਇਹਦੀ ਬੇਸ ਸਾਰੀ ਰਹੂਗੀ ਕਰੀਮੀ ਤੇ ਬਲੂ ਦੇ ਨਾਲ ਇਹਦਾ ਰਹੂਗਾ ਕੰਬੀਨੇਸ਼ਨ। ਨੰਬਰ ਰਹੂਗਾ ਜੀ 21, 21 ਨੰਬਰ ਸੂਟ ਰਹੂਗਾ। ਆ ਲਓ ਜੀ, ਇਹਦਾ ਬਲੂ ਬੇਸ ਰਹੂ, ਇਹਦੇ ਵਿੱਚ ਕਰੀਮ ਫੁੱਲ ਰਹਿਣਗੇ। ਦੋਨਾਂ ਤੇ ਉਲਟ ਆ ਜਾਣਗੇ, ਉਲਟ ਬੇਸ ਆ ਰਿਹਾ ਤੇ ਉਲਟ ਫਲਾਵਰ ਆ ਰਿਹਾ। ਦੋ ਕਲਰਾਂ ਦਾ ਕੰਬੀਨੇਸ਼ਨ ਇਹਨਾਂ ਤੇ ਚੱਲ ਰਿਹਾ। ਨੰਬਰ ਰਹੂਗਾ ਜੀ 22, 22 ਨੰਬਰ ਸੂਟ ਰਹੂਗਾ। ਆ ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਹੀ ਸੋਹਣਾ। ਨੰਬਰ ਰਹੂਗਾ ਜੀ 23, 23 ਨੰਬਰ ਸੂਟ ਰਹੂਗਾ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਆ ਲਓ ਜੀ, ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਨੰਬਰ ਰਹੂਗਾ ਜੀ 24, 24 ਨੰਬਰ ਸੂਟ ਰਹੂਗਾ। ਗ੍ਰੀਨ ਕਲਰ ਆ ਇਹ, ਬਹੁਤ ਹੀ ਰੇਅਰ ਆਉਂਦਾ ਵਾਲਾ ਜਿਹੜਾ ਕਲਰ ਆ ਗ੍ਰੀਨ, ਬਹੁਤ ਰੇਅਰ ਆਉਂਦਾ। ਨੈਕਸਟ ਹੈਗਾ ਬਲੈਕ ਕਲਰ, ਬਲੈਕ ਦੇ ਵਿੱਚ ਪ੍ਰਿੰਟਿੰਗ ਆ। ਨੰਬਰ ਰਹੂਗਾ 25, 25 ਨੰਬਰ ਸੂਟ ਰਹੂਗਾ। ਇਹਦੇ ਵਿੱਚ ਸੇਮ ਦੇ ਵਿੱਚ ਤੁਹਾਨੂੰ ਕਰੀਮ ਕਲਰ ਵੀ ਮਿਲੂਗਾ, ਵਾਈਟ ਕਰੀਮ ਕਲਰ ਜਿਹੜੀ ਭੈਣ ਨੂੰ ਚਾਹੀਦਾ ਹੋਵੇ ਨਾ, ਕਰੀਮ ਬੇਸ ਵੀ ਮਿਲੂਗਾ ਇਹਦੇ ਵਿੱਚ। ਆ ਲਓ, ਨੰਬਰ ਰਹੂਗਾ ਜੀ 26, 26 ਨੰਬਰ ਸੂਟ ਰਹੂਗਾ। ਨੈਕਸਟ ਰਹੂਗਾ ਇਹਦੇ ਵਿੱਚ ਮਹਿੰਦੀ ਆ ਜਾਂ ਨਿਓਨ ਸ਼ੇਡ ਫੇਰ ਆ ਗਿਆ, ਬਹੁਤ ਹੀ ਪਿਆਰਾ। ਇਹ ਸੇਮ ਡਿਜ਼ਾਈਨ ਨੇ, ਇਹ ਬਲੈਕ ਹੋਇਆ, ਕਰੀਮ ਹੋਇਆ, ਇਹ ਵਾਲਾ ਕਲਰ ਹੋਇਆ, ਡਿਜ਼ਾਈਨਿੰਗ ਸੇਮ ਆ, ਜਸਟ ਕਲਰਾਂ ਦਾ ਫਰਕ ਆ। ਨੰਬਰ ਰਹੂਗਾ ਜੀ 27, 27 ਨੰਬਰ ਸੂਟ ਰਹੂਗਾ। ਲਓ ਜੀ, ਬਲੈਕ ਕਲਰ, ਆ ਲਓ ਜੀ, ਬਲੈਕ ਕਲਰ ਦੇ ਉੱਪਰ ਆ ਦੇਖੋ ਸਾਰੇ ਕਿਤੇ ਰਾਮਟੈਕਸ ਦੀ ਇਸ ਤਰ੍ਹਾਂ ਤੁਹਾਨੂੰ ਸਟੈਂਪਿੰਗ ਮਿਲ ਰਹੀ ਆ। ਬਹੁਤ ਸੋਹਣਾ ਸਟੱਫ ਆ, ਬਹੁਤ ਹੀ ਪਿਆਰਾ ਜਿਹਾ। ਨੰਬਰ ਰਹੂਗਾ ਜੀ 28, 28 ਨੰਬਰ ਸੂਟ ਰਹੂਗਾ। ਲਾਸਟ ਆਪਣੇ ਰਹਿ ਗਏ ਦੋ ਤਿੰਨ ਪੀਸ। ਇਹ ਹੈਗੇ ਆ ਜੋਮੈਟ੍ਰਿਕਲ ਜਿਹਾ ਪ੍ਰਿੰਟ, ਫੁੱਲ ਫਲਾਵਰਿੰਗ ਤੋਂ ਜਿਹੜੀਆਂ ਭੈਣਾਂ ਹਟ ਕੇ ਕੁਝ ਲੈਣਾ ਚਾਹੁੰਦੀਆਂ ਨੇ ਉਹਨਾਂ ਦੇ ਲਈ ਆ। ਇਹ ਵੀ ਬਹੁਤ ਸੋਹਣੇ ਨੇ। ਇਹਦਾ ਹੈਗਾ ਲੈਮਨ ਸ਼ੇਡ ਦੇ ਉੱਪਰ, 29 ਨੰਬਰ ਸੂਟ ਰਹੂਗਾ ਇਹ। ਇੱਕ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੀ ਗ੍ਰੀਨ ਕਲਰ। ਆ ਲਓ, ਗ੍ਰੀਨ ਕਲਰ, ਨੰਬਰ ਰਹੂਗਾ 30। ਸਟੱਫ ਇੰਨਾ ਸੋਹਣਾ, ਜਾਣੀ ਕਿ ਪ੍ਰਿੰਟਿੰਗਾਂ ਨਾ ਦੇਖਿਆ ਕਰੋ, ਸਟੱਫ ਨੂੰ ਦੇਖਿਆ ਕਰੋ। ਇਹ ਨਹੀਂ ਹੈ ਜਿਵੇਂ ਹੁਣ ਇਹ ਪ੍ਰਿੰਟਿੰਗ ਆ, ਇਹ ਕਈ ਵਾਰੀ 500 ਵਾਲੇ ਵਿੱਚ ਵੀ ਆ ਜਾਂਦੀ ਆ, 700 ਵਾਲੇ ਵਿੱਚ ਵੀ ਆ ਜਾਂਦੀ ਆ। ਸੋ ਜਿਹੜੀ ਪ੍ਰਿੰਟਿੰਗ ਮਤਲਬ ਕਿ ਜਿੱਦਾਂ ਦੀ ਆਉਂਦੀ ਆ, ਉਦਾਂ ਦੇ ਹੀ ਉਹਦੇ ਰੇਟ ਆਉਂਦੇ ਆ, ਠੀਕ ਹੈ ਜੀ। ਤੇ ਕਈ ਵਾਰੀ ਇਹ 1200 1400 ਵਾਲੇ ਵਿੱਚ ਵੀ ਆ ਜਾਂਦੀ ਹੈ ਜੀ ਰੋਲਾਂ ਦੇ ਉੱਪਰ। ਸੋ ਓਨਾ ਹੀ ਉਹ ਜਿਹੜਾ ਸਟੱਫ ਆ, ਉਹ ਓਨਾ ਹੀ ਸੁਪੀਰੀਅਰ ਹੁੰਦਾ ਜਾਂਦਾ, ਓਨਾ ਹੀ ਉਹ ਹੰਢਣਸਾਰ ਹੁੰਦਾ ਜਾਂਦਾ, ਓਨੀ ਹੀ ਉਹਦੇ ਵਿੱਚ ਸੌਫਟਨੈਸ ਆਉਂਦੀ ਜਾਂਦੀ ਆ। ਸੋ ਸਟੱਫ ਇੰਨਾ ਸੋਹਣਾ, ਇੰਨਾ ਪਿਆਰਾ ਵਾ, ਬਿਲਕੁਲ ਲਾਈਟ weight ਜਿਹਾ ਸਟੱਫ ਆ। ਆ ਲਓ, ਗਾਜਰੀ ਜਿਹੀ ਟੋਨ ਹੈ ਇਹ, ਪਿੰਕ ਗਾਜਰੀ ਜਿਹੀ। ਨੰਬਰ ਰਹੂਗਾ ਜੀ 31, 31 ਨੰਬਰ ਸੂਟ ਰਹੂਗਾ। ਅੱਜ ਦੀ ਵੀਡੀਓ ਦਾ ਆਪਣਾ ਲਾਸਟ ਸੂਟ ਆ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ ਤੇ ਬਹੁਤ ਹੀ ਪਿਆਰੀ ਜਿਹੀ ਲੈ ਕੇ ਆਈ ਆ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।